ਮੇਰੀ ਗੱਲ ਸੁਣੋ ਹਾਂ।
ਹਾਂਜੀ।
ਨਵ ਆਈ ਸੀਗੀ।
ਅੱਛਾ।
ਅੱਗੇ ਵੀ ਤੁਹਾਡੇ ਨਾਲ ਮੈਂ ਗੱਲ ਕੀਤੀ, ਤੁਸੀਂ ਤੇ ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਹੁਣ। ਅੱਜ ਨਾ ਠੰਡੇ ਦਿਮਾਗ ਨਾਲ ਮੇਰੀ ਗੱਲ ਸੁਣਿਓ।
ਗੱਲ ਤੇ ਦੱਸ।
ਗੱਲ ਕੀ ਦੱਸਾਂ, ਮੇਰੀ ਨਵ ਨੇ ਨਾ ਮੁੰਡੇ ਦੀ ਭੈਣ ਨਾਲ ਗੱਲ ਕਰਾਈ ਆ ਤੇ ਉਹਦੀ ਭੈਣ ਆਈ ਆ ਬਾਹਰੋਂ, ਚੰਗੀ ਭਲੀ ਖਾਨਦਾਨੀ ਆ, ਵਧੀਆ ਵਾ ਸਾਰਾ ਕੁਛ। ਅਗਲੀ ਕਹਿਣ ਡਈ ਵੀ ਗਰੰਟੀ ਸਾਡੀ ਆ, ਸਾਡਾ ਮੁੰਡਾ ਕੁਛ ਖਾਂਦਾ ਪੀਂਦਾ ਨਹੀਂਗਾ ਤੇ ਖੁੱਲਾ ਜ਼ਮੀਨ ਭਾਂਡਾ ਵਾ ਸਾਡਾ, ਤੇ ਕੋਠੀ ਵੀ ਕਿਤੇ ਚੰਗੀ ਤਗੜੀ ਪਾਈ ਉਹਨਾਂ ਨੇ।
ਵੇਖ ਲਾ, ਤੂੰ ਟਲ ਨਹੀਂ ਗਈ ਡਈ, ਮੈਨੂੰ ਇਹ ਆ ਵੀ ਗਾਂਹ ਨਾ ਕਿਤੇ ਆਪਣੀ ਬੇਇੱਜ਼ਤੀ ਨਾ ਕਰਾ ਕੇ ਦੋਵੇਂ ਜੀ ਬਹਿ ਜੀ।
ਬੇਇੱਜ਼ਤੀ ਦੀ ਗੱਲ ਨੀ ਗੀ, ਕੁੜੀ ਦੀ ਜ਼ਿੰਦਗੀ ਦਾ ਸਵਾਲ ਆ। ਹੈਂ, ਵਿਆਹ ਤੇ ਉਹਦਾ ਕਰਨਾ ਹੀ ਕਰਨਾ ਵਾ, ਤੇ ਜੇ ਬੱਚੇ ਦਾ ਮਨ ਵਾ ਤੇ ਜਦੋਂ ਸਭ ਕੁਝ ਵਧੀਆ ਲੱਭਣ ਡਿਆ ਵਾ ਤੇ ਜੇ ਉੱਥੇ ਹੋ ਜਾਊਗਾ ਤੇ ਫੇਰ ਕੀ ਤਕਲੀਫ ਆ ਸਾਰਿਆਂ ਨੂੰ?
ਗੱਲ ਦੱਸਾਂ ਕੀ ਆ, ਮੁੰਡੇ ਦੀ ਭੈਣ ਨਾਲ ਤੇਰੀ ਹੋ ਗਈ ਗੱਲ, ਠੀਕ ਨਹੀਂ ਤੇ ਪਰ ਇੱਧਰ ਵੀ ਗੱਲ ਕਰਨੀ ਪੈਣੀ ਨੀ ਕਿਸੇ ਨਾਲ।
ਤਾਂ ਹੀ ਤੇ ਮੈਂ ਤੁਹਾਡੇ ਵੱਲ ਆਈ ਆ ਵੀ ਤੁਹਾਡਾ ਭਰਾ ਤੁਹਾਡੀ ਸੁਣਦਾ ਵਾ ਤੇ ਦੋਵੇਂ ਜੀ ਜਾਂਦੇ ਆ ਤੇ ਬਿਠਾਲ ਕੇ ਉਹਨਾਂ ਨੂੰ ਸਾਰੀ ਗੱਲ ਦੱਸਨੇ ਆ। ਅਸੀਂ ਕਿਹੜੀ ਇਹ ਚੀਜ਼ ਦੱਸਣੀ ਆ ਵੀ ਕੁੜੀ ਮੁੰਡਾ ਜਿਹੜੇ ਆਪਸ ਪਸੰਦ ਕਰਦੇ ਇੱਕ ਦੂਜੇ ਨੂੰ। ਅਸੀਂ ਤੇ ਇਹੋ ਕਹਿਣਾ ਵਾ ਵੀ ਅਸੀਂ ਵਿੱਚ ਵਿਚੋਲੇ ਆ ਤੇ ਅਸੀਂ ਰਿਸ਼ਤਾ ਕਰਾਉਣ ਡਏ ਆ ਵੀ ਮੁੰਡਾ ਪੜ੍ਹਨ ਡਿਆ ਵਾ ਜੇ ਯੂਨੀਵਰਸਿਟੀ 'ਚ, ਹੈਂ, ਤੇ ਮੁੰਡੇ ਦੀ ਜਿਹੜੀ ਭੈਣ ਵਾ ਬਾਹਰੋਂ ਆਈ ਆ।
ਓਏ ਆਹੋ, ਚੱਲ ਕੁੜੀ ਵੀ ਪੜ੍ਹਨ ਡਈ ਆ।
ਤੇ ਕੱਲਾ ਕੱਲਾ ਹੈਗਾ ਵਾ ਤੇ ਜ਼ਮੀਨ ਖੁੱਲੀ ਆ ਤੇ ਤਗੜੀ ਕੋਠੀ ਪਾਈ, ਕਮੀ ਨਹੀਂ ਹੈਗੀ ਕਿਸੇ ਚੀਜ਼ ਦੀ।
ਓਏ ਆਹੋ।
ਤੇ ਹੋਰ ਉਹਨਾਂ ਨੂੰ ਕੀ ਚਾਹੀਦਾ ਵਾ?
ਇਹੋ ਕੁਝ ਹੁੰਦਾ, ਮੈਂ ਤਾਂ ਅੱਗੇ ਤਾਂ ਗੱਲ ਕਰਨ ਡਿਆ ਵਾਂ।
ਆਹੋ।
ਪਰ ਇਹ ਆ ਨਾ, ਪਰ ਇਹਨਾਂ ਦੇ ਨੱਕ ਤੇ ਚੜ੍ਹਨਾ ਕਿ ਨਹੀਂ ਚੜ੍ਹਨਾ, ਪਤਾ ਨਹੀਂ ਕੀ ਗੱਲਬਾਤ ਆ।
ਨਾ ਇਹਨਾਂ ਦੇ ਨੱਕ ਤੇ ਹੋਰ ਕੀ ਚੜ੍ਹਨਾ? ਚਲੋ ਤੁਸੀਂ ਮੇਰੇ ਨਾਲ, ਗੱਲ ਤੇ ਕਰਕੇ ਆਈਏ ਸਾਰੀ ਅੱਜ।
ਤੂੰ ਐਵੇਂ ਨਾ ਜੱਕੋ ਧੱਕੀ ਮੇਰੇ ਨਾਲ ਕਰੀ ਜਾਣ ਡਈ ਆ ਤੇ ਪਰ ਨਾ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਕੰਮ 'ਚ ਨਾ ਹੀ ਆਈਏ।
ਐਦਾਂ ਨਾ ਕਰੋ, ਕੁੜੀ ਤੇ ਤਰਲੇ ਕਰਨ ਡਈ ਆ ਵੀ ਚਾਚੀ ਜੀ ਤੁਹਾਡੇ ਸਿਰ ਤੇ ਗੱਲ ਸੁੱਟੀ ਸਾਰੀ ਮੈਂ, ਤੇ ਤੁਸੀਂ ਹੁਣ ਅਗਾੜੀ ਗੱਲ ਹਿਲਾਉਣ ਹੀ ਨੀ ਡਏ।
ਗੱਲ ਸੁਣ ਲੈ ਮੇਰੀ, ਜੇ ਸਾਡੇ ਤੇ ਗੱਲ ਸੁੱਟੀ ਆ ਨਾ ਕੁੜੀ ਨੇ ਤੇ ਕੋਈ ਗੱਲ ਨਹੀਂ ਗੀ, ਚਲੋ ਸਾਡੀ ਵੀ ਧੀ ਧਿਆਨ ਵਾ, ਅਸੀਂ ਵੀ ਉਹਦਾ ਚੰਗਾ ਹੀ ਵੇਖ ਕੇ ਕਰਾਂਗੇ। ਤੇ ਪਰ ਇੱਕ ਗੱਲ ਵਾ ਵੀ ਪਰ ਕੱਲ ਨੂੰ ਨਾ ਮੇਰਾ ਭਰਾ ਨਾ ਮੇਰੇ ਨਾਲ ਗੱਲਾਂ ਕਰੇ। ਤੇ ਨਾਲੇ ਇੱਕ ਗੱਲ ਹੋਰ ਈ ਓ, ਆਹ ਹਵੇਲੀ ਗੱਲ ਦਾ ਨਾ ਕਿਸੇ ਨੂੰ ਪਤਾ ਲੱਗੇ ਵੀ ਉਹ ਇਸ ਤਰ੍ਹਾਂ ਕਰਕੇ ਗੱਲਬਾਤ ਆ।
ਓਹੋ, ਕੋਈ ਗੱਲਬਾਤ ਨਹੀਂ ਗੀ ਇਹੋ ਜੀ, ਸ਼ਦਾਈ ਥੋੜੀ ਆ ਵੀ ਜਾ ਕੇ ਤੇ ਉਹਨਾਂ ਨੂੰ ਦੱਸ ਦਾਂਗੇ ਸਾਰਾ ਕੁਝ। ਇਸੇ ਗੱਲ ਦਾ ਤੇ ਪੜਦਾ ਵਿੱਚ ਤੇ ਬਾਕੀ ਵਿਚੋਲੇ ਹੀ ਆਪ ਵਿੱਚ ਬਣ ਜਾਣਾ ਵਾ। ਕੋਈ ਗੱਲ ਨਹੀਂ, ਚਲੋ ਤੁਸੀਂ ਮੇਰੇ ਨਾਲ। ਹੈਂ, ਤਲਵਾਰ ਤਾਂ ਨਹੀਂ ਬੀੜੀ ਉਹਨਾਂ ਨੇ ਸਾਡੇ ਉੱਤੇ।
ਚੱਲ ਤੂੰ ਕਿਹੜਾ ਆਖੇ ਲੱਗਣ ਡਈ ਆ, ਪਰ ਨਾ ਇਹੋ ਜਿਹੇ ਕੰਮਾਂ ਤੋਂ ਰਿਸ਼ਤਿਆਂ ਤੋਂ ਜਿਵੇਂ ਡਰ ਹੀ ਆਉਂਦਾ ਵਾ।
ਲੱਗੇ ਆ। ਕੋਈ ਡਰ ਨਹੀਂ ਆਉਂਦਾ, ਆਪਣੀ ਧੀ ਵਾਸਤੇ ਡਏ ਆ ਕਰਨ। ਤੁਹਾਨੂੰ ਪਤਾ ਨਾ ਮੈਨੂੰ ਕਿੰਨੀ ਚੰਗੀ ਲੱਗਦੀ ਹੈ, ਉਹਦੇ ਲਈ ਡਏ ਆ ਵੀ ਚੱਲ ਜੇ ਵਿਚਾਰੀ ਦਾ ਮਨ ਵਾ, ਨਾਲੇ ਮੁੰਡਾ ਸੋਹਣਾ ਸੁਨੱਖਾ ਵਾ, ਸਾਰਾ ਕੁਝ ਹੈਗਾ, ਘਰ ਬਾਰ ਵਧੀਆ ਵਾ, ਹੋਰ ਕੀ ਚਾਹੀਦਾ
ਉਹ ਤੇ ਗੱਲ ਤੇਰੀ ਨਾਲ ਸਹਿਮਤ ਅਸੀਂ ਹੈਗੇ ਆ, ਮੈਂ ਹੈਗਾ ਵਾਂ, ਪਰ ਗੱਲ ਇਹ ਆ ਨਾ, ਅਗਲਿਆਂ ਦੀ ਹਰ ਦੀ ਸੋਚ ਸਾਡੇ ਵਰਗੀ ਨਹੀਂ ਨਾ।
ਚੱਲ ਮੈਨੂੰ
ਵੀ ਚੱਲ ਜੇ ਉਹ ਇੱਕ ਦੂਜੇ ਨੂੰ ਜਾਣਦੇ ਆ ਤੇ ਜੇ ਇੱਕ ਅੱਧੀ ਚੀਜ਼ ਘੱਟ ਵੀ ਹੋ ਤੇ ਕੋਈ ਗੱਲ ਨਹੀਂ ਗੀ।
ਘੱਟ ਹੈ ਹੀ ਨੀ ਗੀ, ਸਭ ਕੁਝ ਪੂਰਾ ਹੀ ਆ। ਕੁੜੀ ਸਾਡੀ ਨੇ ਖੁਸ਼ ਰਹਿਣਾ ਉੱਥੇ, ਤੇ ਹੋਰ ਕਿਤੇ ਜ਼ਬਰਦਸਤੀ ਕਰ ਦੇਣਗੇ, ਉਹਦਾ ਮਨ ਹੀ ਨਾ ਮਿਲਿਆ ਤੇ ਕੀ ਫਾਇਦਾ?
ਆਹੋ, ਗੱਲ ਤੇਰੀ ਹੈ ਵੀ ਚਲ ਆ ਫਿਰ, ਜਾਣਾ ਤੇ ਫਿਰ।
ਠੀਕ ਆ ਨਾ? ਚਲੋ ਤੁਸੀਂ, ਕੋਈ ਗੱਲ ਨਹੀਂ।
ਆਹੋ।
ਵੇਖ ਲੈਨੇ ਆਂ।
ਭਾਜੀ, ਆਪਾਂ ਤੁਹਾਡੇ ਵੱਲ ਨਾ ਕੰਮ ਆਏ ਇੱਕ, ਪਰ ਕੰਮ ਵੀ ਏਦਾਂ ਦਾ ਵਾ ਵੀ ਤੁਸੀਂ ਯਾਦ ਹੀ ਕਰੋਗੇ, ਹੈਂ? ਤੇ ਪਰ ਨਾ, ਨਾ ਨਹੀਂ ਕਰਨੀ ਤੁਸੀਂ। ਮੈਂ ਹੀ ਬੜੇ ਆਸ ਨਾਲ ਆਏ ਦੋਵੇਂ ਜੀ, ਕਿਉਂ ਵੀ?
ਬਿਲਕੁਲ ਜੀ, ਬਿਲਕੁਲ।
ਆਹੋ, ਸਾਡਾ ਵੀ ਹੱਕ ਵਾ ਪੂਰਾ ਹੁਣ।
ਕੋਈ ਪਤਾ ਵੀ ਲੱਗੇ।
ਕੁਝ ਦੱਸੋਗੇ ਵੀ ਸਹੀ ਕਿ ਇਦਾਂ ਹੀ ਕਹੀ ਜਾਓਗੇ?
ਕੋਈ ਉਹਨਾਂ ਦੇ ਪੱਲੇ ਵੀ ਪਾ ਕੁਛ।
ਸਾਨੂੰ ਪਤਾ ਤਾਂ ਲੱਗੇ ਵੀ ਗੱਲ ਕੀ ਆ, ਕੀ ਕਰਾ ਦੇਣਾ ਤੁਸੀਂ ਸਾਡੇ ਕੋਲੋਂ?
ਕਰਾਉਣਾ ਕੁਛ ਨੀ ਗਾ, ਮੈਂ ਤੇ ਆਈ ਸੀ ਨਵ ਦੇ ਰਿਸ਼ਤੇ ਵੱਲੋਂ। ਤੇ ਮੁੰਡਾ ਬੜਾ ਵਧੀਆ ਜੇ, ਸੋਹਣਾ ਸੁਨੱਖਾ ਵਾ, ਜ਼ਮੀਨ ਵੀ ਖੁੱਲੀ ਆ, ਕਮੀ ਕਿਸੇ ਚੀਜ਼ ਦੀ ਨੀ ਗੀ। ਤੇ ਕੋਠੀ ਵੀ ਚੰਗੀ ਤਗੜੀ ਪਾਈ ਆ।
ਕੋਠੀ ਵੀ ਦੋ ਮੰਜ਼ਿਲਾ ਪਾਈ।
ਲੈ ਦੱਸੋ, ਕਹਿੰਦੇ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ। ਮੈਂ ਕਿਹਾ ਪਤਾ ਨਹੀਂ ਕਿਹੜਾ ਕੰਮ ਕਹਿਣ ਡਏ ਆ, ਹੈਂ? ਤੇ ਰਿਸ਼ਤੇ ਦੀ ਡਏ ਗੱਲ ਕਰਨ।
ਮੈਂ ਤਾਂ ਅੱਗੇ ਸੋਚਣ ਡਈ, ਸਾਡੀ ਤੇ ਭੈਣੇ ਕੁੜੀ ਨਹੀਂ ਮੰਨਦੀ।
ਜੀਵਨ, ਜੇ ਤੁਸੀਂ ਵਿਚੋਲੇ ਬਣੋ ਤਾਂ ਹੋਰ ਸਾਨੂੰ ਕੀ ਚਾਹੀਦਾ ਵਾ? ਬੜੀ ਵਧੀਆ ਗੱਲ ਆ। ਤੇ ਰਿਸ਼ਤਾ ਤੇ ਇੱਕ ਬੜਾ ਵਧੀਆ ਹੁੰਦਾ ਸੀ ਅੱਗੇ। ਤੇ ਪਰ ਸਾਡੀ ਤੇ ਕੁੜੀ ਨਹੀਂ ਮੰਨਦੀ, ਕਰੀਏ ਕੀ? ਕਹਿੰਦੀ ਮੈਂ ਪੜ੍ਹਨਾ ਵਾ।
ਪੜ੍ਹਨਾ ਵਾ।
ਚੱਲ ਕੋਈ ਗੱਲ ਨਹੀਂ, ਹੋ ਸਕਦਾ ਉਹ ਮੁੰਡਾ ਨੂੰ ਪਸੰਦ ਨਾ ਆਇਆ ਹੋਵੇ। ਤੇ ਤੁਸੀਂ ਇੱਕ ਵਾਰੀ ਆ ਨਵ ਨੂੰ ਫੋਟੋ ਤੇ ਵਿਖਾ ਲਓ, ਨਾਲੇ ਭਾਜੀ ਆਪ ਵੇਖੋ, ਭੈਣ ਜੀ ਨੂੰ ਵਿਖਾ ਲਓ। ਹੈਂ, ਵੇਖੋ ਕਿੰਨਾ ਸੋਹਣਾ ਮੁੰਡਾ ਵਾ।
ਫੁੱਟਬਾਲ ਖੇਡਦਾ।
ਮੁੰਡਾ ਤੇ ਚਲੋ ਠੀਕ ਵਾ, ਪਰ ਮਨਜਿੰਦਰ।
ਹਾਂਜੀ।
ਜਿਹੜੇ ਮੁੰਡੇ ਦੀ ਸਾਨੂੰ ਅੱਗੇ ਦੱਸ ਪਈ ਸੀ ਨਾ, ਉਹਦੇ ਜਿੰਨਾ ਇਹ ਮੁੰਡਾ ਸੋਹਣਾ ਨਹੀਂਗਾ।
ਹਾਂਜੀ, ਹਾਂਜੀ। ਠੀਕ।
ਤੇ ਨਾਲੇ ਬਾਹਰ ਸੈੱਟ ਸੀ।
ਠੀਕ ਆ।
ਤੇ ਪਰਿਵਾਰ ਵੀ ਛੋਟਾ ਜਿਹਾ ਸੀ ਤੇ ਮੰਗ ਵੀ ਉਹਨਾਂ ਦੀ ਕੋਈ ਨਹੀਂ ਸੀ। ਤੇ ਮੁੰਡਾ ਐਡਾ ਸੋਹਣਾ ਵੀ ਤੈਨੂੰ ਦੱਸ ਨਹੀਂ ਸਕਦਾ।
ਠੀਕ, ਠੀਕ।
ਹੈਂ? ਤੇ ਕੁੜੀ ਕਹਿੰਦੀ ਵੀ ਜੇ ਤੁਸੀਂ ਮੈਨੂੰ ਵਿਆਹ ਤਾ ਤੇ ਮੇਰਾ ਤਾਂ ਰਹਿਣਾ ਕੰਮ ਉੱਥੇ ਦਾ ਉੱਥੇ।
ਉਹ ਚਲੋ
ਤੇ ਮਾਂ ਇਹਦੀ ਤੇ ਸੀ ਕਾਹਲੀ।
ਹਾਂ।
ਹੁਣ ਤੁਹਾਡੀ ਗੱਲ ਚੁੱਕੀ ਦੀ ਆ।
ਠੀਕ, ਠੀਕ।
ਤੇ ਮੈਂ ਫਿਰ ਇਹਨੂੰ ਵੀ ਕਿਹਾ ਵੀ ਕਿਉਂ ਡਈ ਐਵੇਂ ਤੰਗ ਕਰਨ।
ਹਾਂ, ਹਾਂ, ਹਾਂ।
ਜੇ ਉਹ ਕਹਿੰਦੀ ਆ ਮੈਂ ਪੜ੍ਹਨਾ ਵਾ, ਤੇ ਫਿਰ ਉਹਨੂੰ ਪੜ੍ਹਾਈ ਕਰਨ ਦੇ, ਅਸੀਂ ਕਿਉਂ ਐਵੇਂ ਲੱਤ ਡਾਹੀਏ ਉਹਦੇ ਕੰਮ।
ਠੀਕ।
ਮੇਰੀ ਗੱਲ ਸੁਣੋ ਭਾਜੀ, ਇੱਕ ਵਾਰੀ ਤੁਸੀਂ ਸੋਚੋ ਦੋਵੇਂ ਜੀ। ਨਿੱਕਾ ਜਿਹਾ ਪਰਿਵਾਰ ਵਾ, ਭੈਣ ਮੁੰਡੇ ਦੀ ਬਾਹਰ ਸੈੱਟ ਵਾ, ਤੇ ਜੇ ਤੁਹਾਨੂੰ ਬਾਹਰ ਦਾ ਹੋਊਗਾ ਤੇ ਉਹਨੇ ਬਾਹਰ ਲੈ ਹੀ ਜਾਣਾ ਭਰਾ ਆਪਣੇ ਨੂੰ, ਤੇ ਨਾਲੇ ਉਹਨੂੰ ਲੋੜ ਹੀ ਨਹੀਂ ਬਾਹਰ ਜਾਣ ਦੀ।
ਮੁੰਡਾ ਕਰਦਾ ਕੀ ਆ?
ਮੁੰਡਾ ਭਾਜੀ ਯੂਨੀਵਰਸਿਟੀ ਚ ਪੜ੍ਹਨ ਡਿਆ।
ਹਾਏ ਹਾਏ, ਨਾ ਕੋਈ ਨੌਕਰੀ, ਨਾ ਲੈਣਾ ਨਾ ਦੇਣਾ, ਤੇ ਮੁੰਡਾ ਇਹ ਪੜ੍ਹਦਾ। ਕੋਈ ਦੱਸ ਪਾਉਣੀ ਤੇ ਕੋਈ ਚੱਜ ਦੀ ਪਾ। ਨਹੀਂ, ਆਹ ਕਿੱਦਾਂ ਦੀ ਪਾਉਣ ਲੱਗੀ? ਮੈਂ ਭੁੱਖੀ ਮਾਰਨੀ।
ਜੀਵਨ, ਮੇਰੀ ਗੱਲ ਸੁਣ। ਇਹ ਨਾ ਹੋਵੇ ਉਧਰੋਂ ਕੁੜੀ ਪੜ੍ਹਦੀ, ਉਧਰੋਂ ਮੁੰਡਾ ਪੜ੍ਹਦਾ, ਹੈਂ, ਨੌਕਰੀ ਕਿਸੇ ਕੋਲ ਵੀ ਨਹੀਂ, ਤੇ ਦੋਵੇਂ ਭੁੱਖੇ ਮਰ ਜਾਣ। ਨਾਲੇ ਜਿਹੜੀ ਜ਼ਮੀਨ ਆ ਨਾ, ਇਹ ਚ ਕਿਹੜਾ ਆਪਣੇ ਆਪ ਕੋਈ ਉੱਗ ਪੈਂਦਾ ਵਾ? ਮਿਹਨਤ ਦੱਸਾਂ ਕਿੰਨੀ ਕਰਨੀ ਪੈਂਦੀ ਆ, ਠੀਕ ਆ ਕਿ ਨਹੀਂ? ਆ ਵੇਖਣ ਹੀ ਡਿਆ ਵਾਂ, ਐਤਕੀਂ ਸਮਾਂ ਹੀ ਖਰਾਬ ਹੋ ਗਿਆ ਸਾਰਾ ਝੋਨੇ ਦਾ।
ਆਹੋ, ਇਹ ਤੇ ਗੱਲ ਹੈਗੀ ਆ।
ਭਾਜੀ, ਤੁਸੀਂ ਮੇਰੀ ਗੱਲ ਤੇ ਧਿਆਨ ਨਾਲ ਪਹਿਲਾਂ ਸੁਣ ਲਓ ਇੱਕ ਵਾਰੀ। 20 ਕਿੱਲੇ ਆ ਮੁੰਡੇ ਦੇ, 20 ਕਿੱਲੇ।
5 ਕਿੱਲੇ ਵੱਡੀ ਸੜਕ ਨਾਲ ਲੱਗਦੇ ਆ।
ਆਹ, ਫਰੰਟ ਤੇ ਆ।
ਆਹੋ।
ਤੁਹਾਨੂੰ ਪਤਾ ਕਰੋੜਾਂ ਵਿੱਚ ਪੈਲੀ ਆ।
ਉਹ ਤੇ ਗੱਲ ਤੁਹਾਡੀ ਠੀਕ ਆ।
ਉਹ ਅਸੀਂ ਤੇ ਆਖਣ ਡਏ ਵੀ ਚੱਲ ਧੀ ਰਾਣੀ ਸਾਡੀ ਰਾਜ ਕਰੂ ਜਾ ਕੇ ਉੱਥੇ।
ਔਰ ਆਪਾਂ ਸਲਾਹ ਕਰ ਲੈਨੇ ਆਂ ਆਪਣੇ ਘਰ ਵੀ, ਕੁੜੀ ਨੂੰ ਪੁੱਛਾਂਗੇ, ਜੇ ਕੁੜੀ ਮੰਨ ਗਈ ਤੇ ਫਿਰ ਵੇਖ ਵੀ ਲਵਾਂਗੇ।
ਭਾਜੀ, ਮੈਂ ਫੋਟੋ ਤੁਹਾਡੇ ਫੋਨ ਤੇ ਪਾ ਦਿੰਨੀ ਆ ਤੇ ਮੇਰੇ ਕਹਿਣ ਤੇ ਇੱਕ ਵਾਰੀ ਨਵ ਨੂੰ ਫੋਟੋ ਜ਼ਰੂਰ ਵਿਖਾਲ ਲਿਓ। ਤੇ ਬਾਕੀ ਨਾ ਅਸੀਂ ਦੋਵੇਂ ਜੀ ਬੜੀ ਆਸ ਲੈ ਕੇ ਆਏ ਆ ਤੇ ਸਾਡੇ ਰਿਸ਼ਤੇਦਾਰਾਂ ਵਿੱਚ ਹੀ ਆ, ਕੋਈ ਦੂਰ ਦੀ ਗੱਲ ਨੀ ਗੀ।
ਉਹ ਅਸੀਂ ਆਹਨੇ ਵੀ ਕੱਲ ਨੂੰ ਇਹੋ ਜਿਹਾ ਕੰਮ ਹੱਥੋਂ ਨਿਕਲ ਗਿਆ, ਮੁੜ ਕੇ ਲੱਭਣਾ ਨੀ ਗਾ।
ਸਹੀ ਗੱਲ ਵਾ।
ਹੈਂ?
ਤੇ ਬਾਕੀ ਗੱਲ ਇਹ ਆ ਵੀ ਨਵ ਨੂੰ ਮੈਂ ਵੀ ਆਪਣੀ ਧੀ ਸਮਝਨੀ ਆ।
ਉਹੋ
ਤੇ ਮੈਂ ਵੀ ਚਾਹੁੰਨੀ ਆ ਵੀ ਉਹ ਸੌਖੇ ਘਰ ਜਾਵੇ।
ਮਨਜਿੰਦਰ ਸਿੰਘ, ਗੱਲ ਸੁਣ ਮੇਰੀ।
ਹਾਂਜੀ, ਹਾਂਜੀ।
ਚਲੋ ਜੇ ਥਾਂ ਚੰਗਾ, ਰਿਸ਼ਤਾ ਹੋ ਜੇ ਤੇ ਗੱਲ ਮਾੜੀ ਨੀ ਗੀ।
ਹਾਂਜੀ, ਹਾਂਜੀ।
ਪਰ ਹੁਣ ਇੱਕ ਗੱਲ ਤੈਨੂੰ ਮੈਂ ਦੱਸਦਾ।
ਹਾਂਜੀ।
ਇੱਕ ਤੇ ਕੁੜੀ ਨਹੀਂ ਮੰਨਦੀ।
ਹਾਂ।
ਬਾਕੀ ਜੇ ਤੂੰ ਕਹੇ ਨਾ ਵੀ ਮੁੰਡਾ ਸੋਹਣਾ, ਤੇ ਜਿਹੜਾ ਮੁੰਡਾ ਮੈਂ ਇਹਨਾਂ ਨੂੰ ਕਹਿੰਦਾ ਹਾਂ ਨਾ, ਉਹਦੇ ਨਾਲੋਂ ਤਾਂ ਨਹੀਂ ਇਹ ਸੋਹਣਾ।
ਹਾਂਜੀ, ਹਾਂਜੀ। ਠੀਕ, ਠੀਕ, ਠੀਕ।
ਠੀਕ ਆ ਕਿ ਨਹੀਂ? ਬਾਕੀ ਸਿਆਣੇ ਕਹਿੰਦੇ ਹੁੰਦੇ ਵੀ ਸੋਹਣਾ ਉਹ ਜਿਹੜਾ ਸੋਹਣੇ ਕੰਮ ਕਰੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਕਿ ਨਹੀਂ? ਤੇ
ਨਾਲੇ ਅੱਜ ਕੱਲ ਤੇ ਨਿਆਣੇ ਵਾਹੀ ਵਾਲੇ ਕੰਮ ਨੂੰ ਹੱਥ ਹੀ ਨਹੀਂ ਲਾਉਂਦੇ ਹੈਗੇ।
ਨਹੀਂ, ਨਹੀਂ।
ਕਹਿ ਦਿੰਦੇ ਆ ਵੀ ਸਾਨੂੰ ਰੋਟੀਆਂ ਪਕਾਉਣੀਆਂ ਪੈਣੀਆਂ ਜਾ ਕੇ।
ਨਹੀਂ, ਨਹੀਂ, ਉਹਨਾਂ ਦੇ ਘਰ ਕੰਮ ਹੀ ਇਹੋ ਜਿਹਾ ਵਾ, ਸਾਰੇ ਗਾੜੀ ਕਾਮੇ ਰੱਖੇ ਕੰਮ ਕਰਨ ਵਾਲੇ, ਰੋਟੀਆਂ ਪਕਾਉਣ ਵਾਲੀਆਂ ਵੱਖਰੀਆਂ, ਪੈਲੀਆਂ 'ਚ ਕੰਮ ਕਰਨ ਵਾਲੇ ਵੱਖਰੇ।
ਉਹ ਅਸੀਂ ਤੇ ਵੀ ਧੀ ਸਾਡੀ ਰਾਜ ਕਰੂਗੀ।
ਬਸ, ਬਸ।
ਹੈਂ?
ਉਹ ਗੱਲ ਤੇ ਤੁਹਾਡੀ ਠੀਕ ਆ, ਪਰ ਹੁਣ ਇਹ ਆ ਵੀ ਕੁੜੀ ਨਹੀਂ ਮੰਨਦੀ ਤੇ ਦੱਸ ਕਰੀਏ ਕੀ?
ਉਹ ਮੇਰੀ ਗੱਲ ਸੁਣੋ, ਉਹਨੂੰ ਪੁੱਛ ਕੇ ਤੇ ਪੁੱਛ ਤੇ ਲਓ ਇੱਕ ਵਾਰੀ ਕੁੜੀ ਨੂੰ।
ਕਈ ਵਾਰੀ ਬੱਚੇ ਦੇ ਮਨ ਨੂੰ ਕੋਈ ਨਹੀਂ ਚੰਗਾ ਲੱਗਦਾ।
ਨਹੀਂ ਚੰਗਾ ਲੱਗਦਾ।
ਕਈ ਵਾਰੀ ਲੱਗ
ਚਲੋ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਚਾਹ ਪਾਣੀ ਪੀਓ, ਜਾ ਤੂੰ ਚਾਹ ਬਣਾ। ਤੇ ਕੋਈ ਨਹੀਂ, ਆਪਾਂ ਨਵ ਨਾਲ ਕਰ ਲਾਂਗੇ ਗੱਲ, ਤੇ ਜੇ ਕੁੜੀ ਮੰਨੂਗੀ ਤੇ ਫਿਰ ਵੇਖ ਲਾਂਗੇ।
ਚੱਲ ਕੋਈ ਨਹੀਂ ਭੈਣ ਜੀ, ਤੁਸੀਂ ਸਲਾਹ ਕਰ ਲਓ ਤੇ ਸਲਾਹ ਕਰਕੇ ਸਾਨੂੰ ਦੱਸ ਦਿਓ। ਤੇ ਚੱਲੀਏ ਫਿਰ ਮਿਸਤਰੀਆਂ ਵੱਲ।
ਬਹਿ ਜਾਓ, ਬਹਿ ਜਾਓ, ਵਹੁਟੀ ਨੇ ਚਾਹ ਧਰੀ ਆ, ਚਾਹ ਪੀ ਕੇ ਜਾਇਓ, ਹੁਣ ਚਾਹ ਥੋੜੀ ਛੱਡ ਕੇ ਚੱਲ ਜਾਣਾ।
ਨਹੀਂ ਭੈਣ ਜੀ, ਜੇ ਵਹੁਟੀ ਨੇ ਚਾਹ ਧਰੀ ਆ ਨਾ, ਚਾਹ ਆਪਾਂ ਪੀ ਕੇ ਜਾਵਾਂਗੇ, ਪਰ ਰਿਸ਼ਤਾ ਪੱਕਾ ਜੇ, ਮੈਂ ਨਾਂਹ ਨਹੀਂ ਸੁਣਨੀ ਹੁਣ ਤੁਹਾਡੇ ਕੋਲ।
ਉਹ ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਸਲਾਹ ਉਹਨਾਂ ਨੂੰ ਵੀ ਆਪਣੇ ਜੀਆਂ ਨਾਲ, ਤੂੰ ਐਵੇਂ ਕਾਹਲੀ ਪਈ ਜਾਂਦੀ ਹੁੰਦੀ।
ਦੱਸ ਕੀ ਗੱਲ ਆ, ਮੈਂ ਨਹੀਂ
ਤੇਰੀ ਇਹੋ ਆਦਤ ਮਾੜੀ ਆ। ਚੱਲ ਕੋਈ ਨਹੀਂ, ਆ ਚੱਲੀਏ ਮਿਸਤਰੀ ਵੱਲ, ਫੇਰਾ ਮਾਰੀਏ ਤੇ ਮੁੜ ਕੇ
ਬਹਿ ਜਾਓ ਹੁਣ, ਚਾਹ ਪੀ ਲਓ, ਕੋਈ ਗੱਲ ਨਹੀਂ, ਹੌਸਲਾ ਕਰੋ ਹੁਣ।
ਮੈਂ ਨਾ ਚਾਹ ਤੇ ਮੈਂ ਪੀ ਕੇ ਤੁਰੇ ਆਉਂਦੇ।
ਕੋਈ ਗੱਲ ਨਹੀਂ, ਹੁਣ ਵਹੁਟੀ ਨੇ ਧਰੀ, ਕੀ ਆਖੂਗੀ।
ਚਲੋ ਜੀ।
ਬਹਿ ਜਾ ਵੱਡਿਆ ਕਾਲਿਆ, ਸੁੰਡ ਸੰਡ ਪਾ ਕੇ ਚਾਹ ਆਉਣੀ ਆ, ਨਾਲੇ ਤੁਲਸੀ ਦੇ ਪੱਤੇ ਪਾ ਕੇ ਪੀਈ ਦੀ ਆਪਾਂ ਨੇ।
<laughs> ਚਲੋ ਕੋਈ ਨਹੀਂ, ਛਕ ਲੈਨੇ ਆ ਜੀ।
ਮਿਸਤਰੀ ਤੁਹਾਡੇ ਨੇ ਕੰਮ ਲੇਟ ਹੀ ਕਰਤਾ ਤੁਹਾਡਾ, ਹੈਂ?
ਉਹ ਬਥੇਰਾ ਕਹੀਦਾ ਉਹਨਾਂ ਨੂੰ ਵੀ ਕਰ ਦੋ, ਕਰ ਦੋ, ਤੁਹਾਨੂੰ ਪਤਾ ਵੀ ਲਾ ਲਈ ਤੇ ਨਿਕਲਦੇ ਫਿਰ ਆਪਣੀ ਮਰਜ਼ੀ
ਉਹਨੂੰ ਕਹਿਣਾ ਗਾਂਹ ਠੰਡ ਆਉਣ ਡਈ ਆ, ਕੰਮ ਮੁਕਾਓ।
ਹਾਂਜੀ, ਹਾਂਜੀ। ਚੱਲ ਕੋਈ ਨਾ।
ਚਲੋ ਫੜੋ, ਪੀ ਲਓ ਚਾਹ ਫਿਰ।
ਨਾ ਪੁੱਤ, ਪੁੱਤ, ਇੱਕ ਤੇਰੇ ਨਾਲ ਸਲਾਹ ਕਰਨੀ ਸੀ, ਇੱਕ ਰਿਸ਼ਤਾ ਆਇਆ ਤੇਰੇ ਵਾਸਤੇ।
ਹਾਏ ਹਾਏ ਮੰਮੀ, ਹੱਦ ਤੋਂ ਹੋ ਗਈ ਰਿਸ਼ਤੇ ਵਾਲੀ ਵੀ। ਕਿੰਨਿਆਂ ਕੁ ਨੂੰ ਮੈਂ ਨਾ ਕਰਾਂ, ਦੱਸੋ ਹਾਂ ਮੈਨੂੰ। ਜਿਹੜੇ ਵੀ ਕੋਈ ਆ, ਉਹਨਾਂ ਨੂੰ ਬਸ ਮੈਂ ਹੀ ਦੇਖਦੀ ਆ, ਹੋਰ ਕੁੜੀਆਂ ਨਹੀਂ ਹੈਗੀ ਰਿਸ਼ਤੇਦਾਰੀ ਵਿੱਚ?
ਪੁੱਤ, ਜਦੋਂ ਜਵਾਨ ਧੀ ਪੁੱਤ ਹੋਏ ਤੇ ਫਿਰ ਸਾਰਿਆਂ ਦਾ ਧਿਆਨ ਹੁੰਦਾ ਵਾ। ਇਸ ਗੱਲ ਦਾ ਨਹੀਂ ਗੁੱਸਾ ਕਰੀਦਾ ਹੁੰਦਾ।
ਮੰਮੀ, ਮੈਨੂੰ ਤੇ ਆਪ ਹੁਣ ਹੋਰ ਤਰ੍ਹਾਂ ਹੋਣ ਲੱਗ ਪਿਆ ਵੀ ਕਿੰਨੇ ਕੁ ਨੂੰ ਨਾ ਕਰਾਂ ਬੰਦਾ।
ਤੇ ਕੋਈ ਨਹੀਂ ਪੁੱਤ, ਆਪਾਂ ਵੇਖਾਂ ਜਾਚਾਂਗੇ, ਜੇ ਚੰਗਾ ਲੱਗੂਗਾ ਤਾਂ ਕਰਾਂਗੇ, ਅਸੀਂ ਧੱਕੇ ਨਾਲ ਤੇ ਤੈਨੂੰ ਉੱਥੇ ਘੱਲ ਹੀ ਨਹੀਂ ਦੇਣਾ ਹੈਗਾ। ਆ ਫੋਟੋ ਵੇਖ ਤੂੰ।
ਕਰਾਉਣ ਕੌਣ ਡਿਆ ਵਾ?
ਚਾਚੀ ਤੇਰੀ ਆਈ ਸੀ। ਮੈਂ ਕਿਹਾ ਜੇ ਇਹਨੂੰ ਮੈਂ ਨਾ ਕੀਤੀ ਨਾ, ਇਹਨੇ ਤਾਂ ਏਡਾ ਮੂੰਹ ਕਰ ਲੈਣਾ। ਹੁਣ ਤੂੰ ਵੇਖ ਕੇ ਦੱਸ ਦੇ, ਆਂਦੀ ਉਹਨੂੰ ਪੁੱਛ ਲਿਓ, ਜੇ ਸਹਿਮਤ ਹੋਊਗੀ ਤੇ ਠੀਕ ਹੈ, ਨਹੀਂ ਤੇ ਫਿਰ ਜਵਾਬ ਦੇ ਛੱਡਾਂਗੇ।
ਅੱਛਾ, ਚਾਚੀ ਜੀ ਡਏ ਨੇ ਕਰਾਉਣ? ਫਿਰ ਲਿਆਓ, ਵਿਖਾਓ ਹਾਂ ਮੈਨੂੰ ਮੁੰਡਾ।
ਚਾਚੀ। ਲੈ ਆ ਹੀ ਵੇਖ।
ਉਹ ਤੇ ਮੇਰੇ ਬਾਰੇ ਵਧੀਆ ਹੀ ਸੋਚਦੇ ਨੇ। ਅੱਛਾ ਮੰਮੀ, ਆਹ ਮੁੰਡਾ ਵਾ?
ਵੇਖ ਲੈ।
ਉਦਾਂ ਹੈਗਾ ਤੇ ਸੋਹਣਾ ਵਾ।
ਵੇਖ ਲੈ ਭੈਣਾ, ਮੁੜ ਕੇ ਨਾ ਸਾਨੂੰ ਕਹੀਂ।
ਨਹੀਂ ਮੰਮੀ।
ਇੱਕ ਤਾਂ ਤੇਰੇ ਨੱਕ ਤੇ ਕੁਛ ਨਹੀਂ ਚੜ੍ਹਦਾ ਹੈਗਾ।
ਪਸੰਦ ਵਾ ਮੈਨੂੰ, ਉਹ ਜਿਹੜਾ ਤੁਸੀਂ ਪਹਿਲਾਂ ਫੋਟੋ ਵਿਖਾਈ, ਉਹਦੇ ਨਾਲੋਂ ਤੇ ਸੋਹਣਾ ਹੀ ਆ, ਵੇਖੋ ਹਾਂ।
ਸੋਹਣਾ ਵਾ? ਤੂੰ ਸੋਹਣਾ ਕਹਿਣ ਡਈ, ਪਿਓ ਤੇਰੇ ਨੂੰ ਤਾਂ ਸੋਹਣਾ ਨਹੀਂ ਲੱਗਾ। ਆਂਦਾ ਜਿਹੜੀ ਪਹਿਲੀ ਫੋਟੋ ਸੀ ਉਹ ਸੋਹਣਾ ਸੀ, ਇਹ ਨਹੀਂ ਮੈਨੂੰ ਇੰਨਾ ਸੋਹਣਾ ਲੱਗਾ।
ਮੰਮੀ, ਪਹਿਲੀ ਨਜ਼ਰ 'ਚ ਜਿਹੜੀ ਚੀਜ਼ ਪਸੰਦ ਆ ਜੇ ਨਾ, ਆ ਜੇ ਸਹੀ। ਉਹ ਮੁੰਡਾ ਨਹੀਂ ਮੈਨੂੰ ਮਾਸਾ ਵੀ ਚੰਗਾ ਲੱਗਾ। ਆਹ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਵਾ, ਕਿੰਨੇ ਸੋਹਣੇ ਉਹਨੇ ਲੀੜੇ ਕੱਪੜੇ ਪਾਏ, ਉਹਨੂੰ ਹਰ ਇੱਕ ਚੀਜ਼ ਦਾ ਪਤਾ ਵਾ।
ਪੁੱਤ ਵੇਖ ਲਾ, ਇੱਕ ਆਂਦੀ ਆ ਪੜ੍ਹਦਾ ਵਾ, ਕੀ ਕਰੇਂਗੀ ਸਾਰੀ ਉਮਰ ਉਹ ਪੜ੍ਹਦਾ ਵਾ ਤੇ ਕਿੱਥੋਂ ਕਮਾਈ ਖਾਣੀ ਤੇ ਕੀ ਕਰਨਾ ਈ? ਤੂੰ ਵੀ ਪੜ੍ਹਦੀ ਐ।
ਸਗੋਂ ਸਭ ਤੋਂ ਵਧੀਆ ਗੱਲ ਵਾ, ਉਹ ਵੀ ਪੜ੍ਹਦਾ ਵਾ ਤੇ ਮੈਂ ਵੀ ਪੜ੍ਹਦੀ ਹਾਂ, ਦੋਵੇਂ ਜੀ ਸਗੋਂ ਪੜ੍ਹਾਂਗੇ ਤੇ ਸਹੀ ਅਸੀਂ। ਦੂਜਿਆਂ ਦਾ ਕੀ ਪਤਾ ਅਗਲੇ ਮੈਨੂੰ ਪੜ੍ਹਾਉਣ ਜਾਂ ਨਾ ਪੜ੍ਹਾਉਣ, ਉਹਨਾਂ ਦੀ ਸੋਚ ਤੇ ਮੇਰੇ ਨਾਲ ਰਲਦੀ ਹੋਊਗੀ। ਮੇਰੀ ਗੱਲ ਸੁਣੋ, ਜੇ ਨਹੀਂ ਕੁਛ ਕਰਦਾ ਤੇ ਘਰ ਪੈਲੀ ਬੰਨਾ ਤੇ ਹੋਊਗਾ ਹੀ, ਦੱਸਿਆ ਹੋਊਗਾ ਤੁਹਾਨੂੰ ਚਾਚੀ ਨੇ ਕੁਝ ਨਾ?
ਨਹੀਂ, ਪੈਲੀ ਤੇ ਬਥੇਰੀ ਦੱਸਣ ਡਈ ਆ, ਪੈਲੀ ਵੱਲੋਂ ਤਾਂ ਉਹਨੇ ਕਿਹਾ ਖਰੇ ਮੇਰੇ ਸਾਨੂੰ 20 ਕਿੱਲੇ ਦੱਸਣ ਡਈ।
ਆਹੋ ਤੇ ਫੇਰ
ਘਰ ਬਾਰ ਵੀ ਬਣਿਆ ਵਾ, ਭੈਣ ਬਾਹਰ ਆ।
ਲੈ ਸਗੋਂ ਤੇ ਬੜਾ ਵਧੀਆ ਹੋ ਗਿਆ ਜੇ ਭੈਣ ਬਾਹਰ ਵਾ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਮੰਗਵਾਇਆ ਕਰਾਂਗੇ ਉਹਦੇ ਕੋਲੋਂ।
ਵੇਖ ਲਾ, ਬਾਅਦ ਵਿੱਚ ਨਾ ਭੈਣੇ ਕਹੀਂ, ਮੈਨੂੰ ਤਾਂ ਡਰ ਲੱਗਦਾ ਸੀ ਤੇਰੇ ਤੋਂ।
ਹਾਂ ਮੰਮੀ, ਤੁਸੀਂ ਨਾ ਇੱਥੇ ਹਾਂ ਕਰ ਦਿਓ, ਮੈਨੂੰ ਮੁੰਡਾ ਪਸੰਦ ਵਾ।
ਮੈਂ ਤੈਨੂੰ ਦੱਸਾਂ, ਤੂੰ ਭਾਵੇਂ ਕਹਿੰਦੀ ਐ, ਪਰ ਮੈਂ ਨਹੀਂ ਇੱਥੇ ਰਿਸ਼ਤਾ ਕਰਨਾ। ਲੈ ਮੁੰਡਾ ਕੱਖ ਵੀ ਨਹੀਂ ਕਰਦਾ, ਖਾਣਾ ਕੀ?
ਕਿਉਂ, ਜਿਹੜੀ ਉਹਨਾਂ ਦੀ ਪੈਲੀ ਆ, ਉਹ ਉਹਨਾਂ ਨੇ ਕਿਸੇ ਦੀ ਵਾਹੀ ਆ?
ਦੱਸ, ਪੈਲੀ ਵਿੱਚ ਪਤਾ ਕਿੰਨੀ ਮਿਹਨਤ ਵਾ? ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਈ ਹੈ ਤੇ ਫੇਰ
ਤੇ ਆਪੇ ਮੰਮੀ ਅਗਲਾ ਕਰ ਲੇਗਾ, ਤੁਹਾਨੂੰ ਕਾਹਦੀ ਇੰਨੀ ਟੈਨਸ਼ਨ?
ਮਰ ਜਾਣਾ ਸਾਰੀ ਉਮਰ ਰੋਟੀਆਂ ਪਕਾ ਪਕਾ।
ਕਿਤੇ ਕੋਈ ਨਹੀਂ ਰੋਟੀਆਂ ਪਕਾਉਂਦਾ ਅੱਜ ਕੱਲ।
ਉਹ ਮੈਂ ਕੋਈ ਗੱਲ ਨਹੀਂ, ਮੈਂ ਆਪਣੀ ਮਰਜ਼ੀ ਕਰਨੀ।
ਐਵੇਂ ਮੰਮੀ ਆਪਣੀ ਮਰਜ਼ੀ ਕਰਨੀ ਤੁਸੀਂ, ਪਹਿਲਾਂ ਮੈਂ ਸਗੋਂ ਹਾਂ ਨਹੀਂ ਕਰਦੀ ਤਾਂ ਵੀ ਤੁਸੀਂ ਕਹਿੰਦੇ ਹੋ, ਹੁਣ ਜੇ ਮੈਂ ਕਹਿਣ ਡਈ ਵੀ ਹਾਂ ਕੋਈ ਗੱਲ ਨਹੀਂ, ਤੁਸੀਂ ਜਿੱਥੇ ਕਹਿੰਦੇ ਉੱਥੇ ਹੀ ਕਰ ਲਾਂਗੇ।
ਪੁੱਤ ਤੂੰ ਨਿਆਣੀ ਹੈ, ਤੈਨੂੰ ਹਜੇ ਸਮਝ ਨਹੀਂ ਗੀ। ਤੈਨੂੰ ਮੈਂ ਰਾਤ ਨੂੰ ਧਿਆਨ ਨਾਲ ਸਮਝਾਵਾਂਗੀ ਬਹਿ ਕੇ, ਫੇਰ ਤੈਨੂੰ ਸਮਝ ਲੱਗਣੀ।
ਕੋਈ ਗੱਲ ਨਹੀਂ, ਮੈਂ ਆਪੇ ਡੈਡੀ ਨਾਲ ਗੱਲ ਕਰ ਲਾਂਗੀ।
ਆਹੋ, ਅਸੀਂ ਏਡੀ ਛੇਤੀ ਥੋੜਾ ਹੁਣ ਵੀ ਮੁੰਡਾ ਮੇਰੇ ਕੇ ਮੂੰਹ ਮੱਥੇ ਲੱਗਦਾ ਤੇ ਹੁਣ ਰਿਸ਼ਤਾ ਹੀ ਕਰ ਦੇਣਾ, ਅੱਗੇ ਵੀ ਵੇਖਣਾ।
ਮੰਮੀ, ਗੱਲ ਪਸੰਦ ਨਾ ਪਸੰਦ ਦੀ ਵੀ ਹੁੰਦੀ ਹੈ। ਮੇਰੀ ਮਾਂ ਨੇ ਲੱਗਦਾ ਉਂਝ ਹੀ ਨਹੀਂ ਗੱਲ ਬਣਨ ਦੇਣੀ।
ਮੈਨੂੰ ਤਾਂ ਨਵ ਦੀ ਸਮਝ ਨਹੀਂ ਲੱਗਣ ਡਈ। ਜਦੋਂ ਅਸੀਂ ਇਹਨੂੰ ਆਹਨੇ ਆਂ ਵੀ ਆਹ ਫਲਾਣੇ ਥਾਂ ਦੱਸ ਪਈ ਆ, ਇਹ ਮੰਨਦੀ ਨਹੀਂ ਗੀ। ਚਾਚੀ ਦਾ ਨਾਂ ਹੀ ਲਿਆ ਤੇ ਉਸੇ ਵੇਲੇ ਮੰਨ ਗਈ ਆ। ਇਹਨੂੰ ਓਦਾਂ ਚਾਚੀ ਨੇ ਹੱਥਾਂ 'ਚ ਚਾੜ੍ਹਿਆ ਵਾ। ਕੋਈ ਗੱਲ ਨਹੀਂ, ਤੂੰ ਮੰਨਣ ਡਈ ਹੈ ਨਾ, ਮੈਂ ਨਾ ਕਰਾਂਗੀ ਤੇ ਕਿੱਦਾਂ ਕਰਾ ਲੇਂਗੀ?
ਆ ਜਾ ਨਵ।
ਮੈਂ ਭਾਬੀ ਜੀ ਉੱਧਰ ਚੱਲੀ ਹਾਂ।
ਚੱਲ ਬਹਿ ਇੱਥੇ।
ਹਾਂਜੀ।
ਮੈਂ ਵੇਖ ਲਈ ਫੋਟੋ ਕਿੱਦਾਂ ਵਾ?
ਫੋਟੋ ਤੇ ਮੰਮੀ ਹੋਣਾਂ ਨੇ ਵੇਖ ਲਈ ਆ ਤੇ ਹਾਂ ਵੀ ਮੈਂ ਕਰਤੀ, ਤੁਹਾਨੂੰ ਪਤਾ ਹੀ ਆ। ਤੇ ਪਰ ਉਦਾਂ ਨਾ ਮੰਮੀ ਇੱਕ ਗੱਲ ਤੇ ਅੜੇ ਨੇ ਕਿ ਮੁੰਡਾ ਕੁਝ ਕਰਦਾ ਨਹੀਂ।
ਦੱਸ ਹਾਂ, ਮੰਮੀ ਵੀ ਕੀ ਕਰਦੇ, ਡੈਡੀ ਕੀ ਆਂਦੇ ਆ?
ਹਾਲੇ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਕੀ ਕਰਦੇ ਆ।
ਵੈਸੇ ਨਾ ਤੈਨੂੰ ਇੱਕ ਗੱਲ ਕਵਾਂ, ਮੇਰੇ ਮਨ 'ਚ ਵੀ ਨਾ ਏਦਾਂ ਹੁੰਦਾ ਰਹਿੰਦਾ ਵਾ ਵੀ ਮੈਨੂੰ ਇੱਕ ਵਾਰੀ ਮੈਂ ਉਹਨੂੰ ਮਿਲਾਂ, ਮੈਨੂੰ ਮਿਲਾ ਤੇ ਸਹੀ ਉਹਨਾਂ, ਮੈਂ ਵੇਖਾਂ ਸਹੀ ਹੈ ਕਿੱਦਾਂ ਦਾ ਵਾ।
ਪਰ ਮਿਲਾਂਗੇ ਕਿੱਦਾਂ?
ਉਹ ਹੁਣ ਤੂੰ ਵੇਖ ਕਿੱਦਾਂ ਕੀ ਕਰਨਾ ਵਾ।
ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਫੋਨ ਕਰਦੀ ਇੱਕ ਵਾਰੀ, ਤੇ ਇਹ ਵਾ ਕਿ ਘਰੋਂ ਕਿਸੇ ਬਹਾਨੇ ਨਾਲ ਜਾਣਾ ਪਊਗਾ।
ਉਹ ਤੇ ਹੈ।
ਇਦਾਂ ਕਰਦੀ, ਮੇਰੀ ਨਾ ਫੀਸ ਦੇਣ ਵਾਲੀ ਕਾਲਜ ਦੇ ਵਿੱਚ, ਤੇ ਮੈਂ ਕਵਾਂਗੀ ਮੈਂ ਭਾਬੀ ਨੂੰ ਨਾਲ ਲੈ ਜਾਂਦੀ ਆ।
ਆਹੋ, ਤੇ ਫਿਰ ਡੈਡੀ ਨੂੰ ਕਵੀਂ, ਮੰਮੀ ਨਾਲ ਨਾ ਗੱਲ ਕਰੀਂ, ਤੈਨੂੰ ਪਤਾ ਮੰਮੀ ਦਾ ਫਿਰ ਕਿੱਦਾਂ ਦੀਆਂ ਗੱਲਾਂ ਕਰਦੇ ਆ। ਪਰ ਕਿ ਵੀਰ ਨੂੰ ਵੀ ਤੈਨੂੰ ਪਤਾ ਨਾ ਲੱਗੇ ਵੀ ਅਸੀਂ ਕਿਹਨੂੰ ਮਿਲਣ ਚੱਲੇ ਆ।
ਨਹੀਂ ਨਹੀਂ, ਉਹਨਾਂ ਨੂੰ ਕਿਹੜੀ ਗੱਲੋਂ ਪਤਾ ਲੱਗਣਾ ਵਾ।
ਆਹੋ, ਪਤਾ ਕੀ ਆ, ਫਿਰ ਤੈਨੂੰ ਪਤਾ ਵੀਰ ਤੇਰੇ ਦਾ ਨਾ ਵੀ ਕਿੱਦਾਂ ਗੱਲਾਂ ਕਰਨੀਆਂ ਉਹਨੇ।
ਆਹੋ, ਇਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਗੱਲ ਪਿੰਦਰ ਦੇ ਨਾਲ। ਪਰ ਭਾਬੀ, ਮੈਨੂੰ ਲੱਗਦਾ ਮੰਮੀ ਨੇ ਗੱਲ ਬਣਨ ਨਹੀਂ ਦੇਣੀ, ਇੱਕੋ ਗੱਲ ਹੀ ਬਾਰ-ਬਾਰ ਕਰੀ ਜਾਂਦੇ ਆ, ਇਹ ਕੁਝ ਕਰਦਾ ਨਹੀਂ, ਜਿਹੜੇ ਮੁੰਡੇ ਦੀ ਪਹਿਲਾਂ ਹੀ ਫੋਟੋ ਵਿਖਾਉਂਦੇ ਆ ਉਹ ਬਾਹਰ ਪੱਕਾ ਵਾ। ਹੁਣ ਤੁਸੀਂ ਦੱਸੋ।
ਚੱਲ ਤੂੰ ਫਿਕਰ ਕਿਉਂ ਕਰਦੀ ਆ? ਜੇ ਫੋਟੋ ਤੱਕ ਗੱਲ ਆ ਗਈ ਆ ਤੇ ਆਪੇ ਗਾਂਹ ਵੀ ਤੁਰ ਪਊਗੀ। ਕੀ ਪਤਾ ਤੇਰੇ ਸੰਜੋਗ ਇੱਥੇ ਹੀ ਲਿਖੇ ਹੋਣ। ਟੈਨਸ਼ਨ ਕਿਉਂ ਲੈਨੀ ਆ ਤੂੰ?
ਪਰ ਫਿਰ ਵੀ ਫਿਕਰ ਤੇ ਹੁੰਦੀ ਆ ਨਾ।
ਚੱਲ ਕੋਈ ਗੱਲ ਨਹੀਂ, ਆਪੇ ਹੋ ਜਾਊਗਾ। ਤੇ ਹੁਣ ਡੈਡੀ ਨੂੰ ਦੱਸ ਦੀਂ ਕਿ ਵੀ ਮੈਂ ਫੀਸ ਤਾਰਨ ਜਾਣਾ ਤੇ ਭਾਬੀ ਨਾਲ ਲੈ ਜਾਨੀ ਆ।
ਕੋਈ ਗੱਲ ਨਹੀਂ, ਹੁਣ ਇੱਕ ਦੋ ਦਿਨ ਤੱਕ ਮਿਲਾ ਦਿੰਨੀ ਤੁਹਾਨੂੰ।
ਆਹੋ, ਕਹੀਂ ਵੀ ਨਾਲੇ ਅਸੀਂ ਸਮਾਨ ਸਮੂਨ ਲਿਆਉਣਾ ਕੁਛ।
ਆਹੋ, ਚਲੋ ਏਦਾਂ ਹੀ ਗੱਲ ਕਰ ਲਾਂਗੇ।
ਏਦਾਂ ਗੱਲ ਕਰ ਲਈ।
ਮੈਂ ਨਾ ਇੱਕ ਵਾਰੀ ਪਿੰਦਰ ਨੂੰ ਪੁੱਛ ਲਾਂਗੀ ਕਿ ਉਹ ਕੀ ਕਹਿੰਦੇ ਆ, ਫਿਰ ਹੀ ਆਪਾਂ ਜਾਵਾਂਗੇ।
ਚੱਲ ਤੂੰ ਪੁੱਛ ਲਈ ਇੱਕ ਤੇ ਮੈਨੂੰ ਵੀ ਦੱਸ ਦੀਂ।
ਦੱਸ ਦਾਂਗੀ।
ਹਾਂ। ਚੱਲ ਹੋ ਜੇ ਵਿਚਾਰੀ ਦਾ ਉੱਥੇ, ਜੇ ਇਹਦਾ ਇੰਨਾ ਹੀ ਮਨ ਆ ਤੇ ਕੀ ਪਤਾ ਮੁੰਡਾ ਕਿੰਨਾ ਕੁ ਚੰਗਾ ਵਾ। ਚਲੋ ਜੇ ਸੰਜੋਗ ਹੋਏ ਆਪੇ ਹੋ ਹੀ ਜਾਣਾ ਵਾ।
ਚੱਲ ਲਾਵਾਂ ਫੋਨ ਇਹਨਾਂ ਨੂੰ, ਇਹ ਵਾ ਵੀ ਚੁੱਕ ਲੈਣ ਹੁਣ, ਇਹ ਨਾ ਹੋਏ ਚੁੱਕਣ ਹੀ ਨਾ।
ਇਹ ਕਿੱਦਾਂ ਫੋਨ ਆ ਗਿਆ ਜੀ? ਲੈ, ਇਹ ਤੇ ਨਵਦੀਪ ਦਾ ਹੈ। ਸ਼ੁਕਰ ਹੈ ਇਹਨੂੰ ਚੇਤਾ ਆਇਆ ਕਿ ਮੈਂ ਵੀ ਹੈਗਾ ਆ। ਹੈਲੋ, ਹਾਂਜੀ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਆ?
ਬਸ ਵਧੀਆ, ਤੁਹਾਡਾ ਫੋਨ ਆ ਗਿਆ ਤੇ ਹੋਰ ਵਧੀਆ ਹੋ ਗਏ ਨੇ।
ਚਲੋ ਵਧੀਆ ਹੀ ਚਾਹੀਦਾ ਵਾ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਇੱਕ ਕਿਉਂ ਕਰਨੀ ਏ? ਇੱਕ ਜਦੋਂ ਤੂੰ ਫੋਨ ਕਰਦੀ ਏ ਨਾ, ਉਦੋਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ, ਇੱਕ ਗੱਲ ਕਰਨੀ ਏ। ਬੰਦਾ ਆਰਾਮ ਨਾਲ ਗੱਲਾਂ ਬਾਤਾਂ ਕਰਦਾ, ਇੱਕ ਤੇ ਮਸਾਂ ਤੂੰ ਫੋਨ ਲਾਉਣੀ ਏ। ਬੰਦਾ ਕਮ ਸੇ ਕਮ ਹੋਰ ਨਹੀਂ ਆ, ਰੋਜ਼ ਸ਼ਾਮ ਨੂੰ ਫੋਨ ਕਰ ਹੀ ਲੈਂਦਾ ਵਾ।
ਸ਼ਾਮ ਨੂੰ ਤੁਸੀਂ ਤੇ ਏਦਾਂ ਕਹਿੰਦੇ ਜਿੱਦਾਂ ਮੈਂ ਵਿਹਲੀ ਹੁੰਨੀ ਆ ਤੇ ਮੇਰੇ ਘਰ ਵਿੱਚ ਕੋਈ ਜੀ ਨਹੀਂ ਹੈਗਾ।
ਚੱਲ।
ਏਦਾਂ ਕਿੱਦਾਂ ਮੈਂ ਫੋਨ ਲਾ ਸਕਦੀ ਆ?
ਚੱਲ ਨਵਦੀਪ, ਮੈਂ ਤੇਰੀ ਗੱਲ ਨਾਲ ਸਹਿਮਤ ਆ, ਬੰਦਾ ਚੱਲ ਰਾਤ ਨੂੰ ਲਾ ਕੇ ਦੱਸ ਦਿੰਦਾ, ਮਾੜਾ ਮੋਟਾ ਕੋਈ ਮੈਸੇਜ ਕਰ ਛੱਡਦਾ ਹੈਲੋ ਹਾਈ ਦਾ, ਉਹ ਵੀ ਨਹੀਂ।
ਉਹ ਚੰਗਾ ਇੰਨਾ ਕਿ ਫੋਨ ਬੜਾ ਹੁੰਦਾ ਵਾ, ਬਾਅਦ ਵਿੱਚ ਜੇ ਐਵੇਂ ਗੱਲਾਂ ਬਾਤਾਂ ਹੋਣਗੀਆਂ ਤੇ ਫੇਰ ਚੰਗੇ ਰਹੋਗੇ?
ਚੱਲ ਠੀਕ ਆ ਬਾਬਾ, ਹੋਰ ਸੁਣਾ, ਵਧੀਆ ਠੀਕ ਠਾਕ ਆ?
ਹਾਂਜੀ, ਸਭ ਵਧੀਆ। ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਕਿ ਭਾਬੀ ਕਹਿੰਦੇ ਕਿ ਮੈਂ ਇੱਕ ਵਾਰੀ ਪਿੰਦਰ ਨੂੰ ਮਿਲਣਾ ਵਾ ਤੇ ਤੂੰ ਉਹਨੂੰ ਬੁਲਾ, ਤੇ ਤੁਸੀਂ ਮਿਲੋਗੇ ਉਹਨਾਂ ਨੂੰ?
ਲੈ ਮਿਲਣਾ ਕਿਉਂ ਨਹੀਂ ਹੈ, ਪਰ ਕੰਮ ਕੀ ਇਹ ਵੀ ਤਾਂ ਦੱਸ ਦੋ ਨਾ।
ਪਤਾ ਨਹੀਂ ਉਹ ਕਹਿੰਦੇ ਕਿਉਂ ਮੇਰੇ ਦਿਲ 'ਚ ਇਦਾਂ ਹੁੰਦਾ ਵਾ ਕਿ ਮੈਂ ਇੱਕ ਵਾਰੀ ਉਹਦੇ ਨਾਲ ਮਿਲ ਕੇ ਨਾ ਤੇ ਗੱਲ ਕਰਨੀ ਆ ਕੋਈ। ਹੁਣ ਵੇਖੋ ਕੀ ਗੱਲ ਕਰਦੇ ਆ ਤੁਹਾਡੇ ਨਾਲ, ਤੇ ਇਹ ਵਾ ਕਿ ਜੇ ਤੁਹਾਨੂੰ ਕੋਈ ਇਦਾਂ ਦੀ ਗੱਲ ਗੁੱਲ ਕਹਿ ਦੇਣਗੇ ਨਾ ਤੇ ਗੁੱਸਾ ਨਾ ਕਰਿਓ।
ਗੁੱਸਾ ਮੈਂ ਕਿਹੜੀ ਗੱਲੋਂ ਕਰਨਾ, ਤੂੰ ਤਾਂ ਡਰਨੀ ਬੜਾ ਡਈ ਹੈ ਤੇ।
ਹੁਣ ਮੈਨੂੰ ਵੀ ਨਹੀਂ ਨਾ ਪਤਾ ਕਿ ਉਹਨਾਂ ਨੇ ਤੁਹਾਨੂੰ ਪੁੱਛਣਾ ਕੀ ਹੈ, ਕੀ ਉਹਨਾਂ ਦੇ ਦਿਲ ਵਿੱਚ ਚੱਲਣ ਦਿਆ ਵਾ।
ਚੱਲ ਇਹ ਦੱਸ ਵੀ ਆਪਾਂ ਮਿਲਣਾ ਕਿੱਥੇ ਹੈ?
ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਹ ਜਿਹੜਾ ਇੱਕ ਰੈਸਟੋਰੈਂਟ ਨਹੀਂ ਹੈਗਾ?
ਹੂੰ ਹੂੰ।
ਹਨਾ, ਉਹਦੇ ਬਾਹਰ ਬਾਹਰ ਹੀ ਤੁਸੀਂ ਆ ਜਿਓ।
ਚਲੋ ਬਾਕੀ ਤੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਦੱਸ ਵੀ ਆਪਾਂ ਮਿਲਣਾ ਕਿੰਨੇ ਕੁ ਵਜੇ ਆ, ਮੈਂ ਉਸ ਹਿਸਾਬ ਨਾਲ ਹਨਾ ਘਰੋਂ ਆਉਂਗਾ।
ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਭਾਬੀ ਨਾਲ ਗੱਲ ਕਰਕੇ ਨਾ ਤੁਹਾਨੂੰ ਮੈਸੇਜ ਕਰ ਦਾਂਗੀ, ਤੇ ਇਹ ਵਾ ਕਿ ਤੁਸੀਂ ਬਾਰ-ਬਾਰ ਨਾ ਫੋਨ ਲਾਇਓ।
ਮੈਂ ਯਾਰ ਸ਼ਦਾਈ ਆ, ਮੈਂ ਤੱਜੇ ਤੇ ਤੈਨੂੰ ਫੋਨ ਨਹੀਂ ਲਾਉਂਦਾ, ਐਵੇਂ ਹਨਾ ਉਹੋ ਜਿਹਾ ਕੰਮ ਨਾ ਹੋ ਜੇ ਕਿਤੇ। ਚੱਲ ਹੁਣ ਜੇ ਕੰਮ ਬਣ ਡਿਆ ਤੇ।
ਹਾਂਜੀ, ਤੇ ਚਲੋ ਠੀਕ ਆ ਫਿਰ, ਮੈਂ ਤੁਹਾਡੇ ਨਾਲ ਨਾ ਇਹੀ ਗੱਲ ਕਰਨੀ ਸੀ।
ਚੱਲ ਠੀਕ ਆ, ਚੰਗਾ।
ਚੰਗਾ।
ਚੱਲ ਵੀ ਮਿੱਤਰਾ, ਕੱਲ ਨੂੰ ਨਾ ਹੋਰ ਕਿਸੇ ਬੰਨੇ ਦਾ ਨਾ ਪਲਾਨ ਬਣਾਈਏ, ਇੱਧਰ ਤਾਂ ਕੱਢ ਹੀ ਆਈਏ, ਇਹ ਸਭ ਤੋਂ ਜ਼ਰੂਰੀ ਹੈ।